ਇੱਕ ਪਾਪੀ ਦੇ ਚਿਹਰੇ ਦਾ ਨੂਰ ਤੇ ਇੱਕ ਪੁੰਨੀ ਅਤੇ ਧਰਮੀ ਬੰਦੇ ਦੇ ਚਿਹਰੇ ਦੇ ਨੂਰ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਪਾਪੀ ਬੰਦਾ ਪਾਪ ਕਮਾ ਕੇ ਡਰ ਤੇ ਘਬਰਾਹਟ ਦੇ ਵਿੱਚ ਰਹਿੰਦਾ ਹੈ, ਲੇਕਿਨ ਪੁੰਨੀ ਅਤੇ ਧਰਮੀ ਬੰਦਾ ਆਤਮਿਕ ਗੁਣਾਂ ਕਰਕੇ ਹਮੇਸ਼ਾ ਭਾਣੇ ਤੇ ਨਿਰੰਕਾਰ ਦੇ ਡਰ ਦੇ ਵਿੱਚ ਰਹਿੰਦਾ ਹੈ। ਪਰ ਫਰਕ ਕੀ ਹੈ? ਪਾਪੀ ਬੰਦਾ ਪਾਪ ਕਮਾ ਕੇ ਆਪਣੇ ਮਾੜੇ ਕਰਮਾਂ ਕਰਕੇ ਡਰ ਦੇ ਵਿੱਚ ਹੈ। ਪੁੰਨੀ ਬੰਦੇ ਦੇ ਚਿਹਰੇ ਤੇ ਜਿਹੜਾ ਖਿੜਾਓ ਹੈ, ਉਹ ਰੱਬ ਦਾ ਦਿੱਤਾ ਹੋਇਆ ਅਦੁੱਤੀ ਆਤਮਿਕ ਰੰਗ ਹੈ ਤੇ ਪਾਪੀ ਬੰਦੇ ਦੇ ਚਿਹਰੇ ਦਾ ਖਿੜਾਓ ਪਾਪ ਹੀ ਝਲਕਦਾ ਹੈ। ਗੁਰਬਾਣੀ ਕੀ ਆਖਦੀ ਹੈ? ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਉਹ ਡਰਦਾ ਹੈ ਜਿਹੜਾ ਪਾਪ ਕਮਾਉਂਦਾ ਹੈ, ਚਿਹਰੇ ਦੀਆਂ ਹਵਾਈਆਂ ਤੇ ਚਿਹਰਾ ਵੀ ਪੀਲਾ ਪੈ ਜਾਂਦਾ ਹੈ। ਬਸ ਵਿਗਸੇਤ ਦਾ ਭਾਵ ਹੈ, ਇਹ ਉਹੀ ਵਿਗਸੇਤ ਹੈ ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਪਿਤਾ ਜੀ ਹੋਣੀ ਜਪਜੀ ਸਾਹਿਬ ਦੀਆਂ ਪੰਕਤੀਆਂ ਦੇ ਅੰਦਰ ਆਖਦੇ ਹਨ, ਨਾਨਕ ਭਗਤਾਂ ਸਦਾ ਵਿਗਾਸ। ਵਿਗਾਸ ਤੋਂ ਅਗਲੀ ਸਟੇਜ ਹੈ ਵਿਗਸੇਤ। ਵਿਗਸੇਤ ਦਾ ਭਾਵ ਹੈ ਸਦੀਵੀਂ ਹੀ ਖਿੜਾਓ ਦੇ ਵਿੱਚ ਰਹਿਣਾ, ਜਿਹੜੇ ਬੰਦੇ ਨਿਰੰਕਾਰ ਦੇ ਹੁਕਮ ਦੇ ਅੰਦਰ ਹਮੇਸ਼ਾ ਖਿੜੇ ਤੇ ਖੁਸ਼ ਰਹਿੰਦੇ ਹਨ।